ਸੀ ਬਿੱਲੀ।
ਇੱਕ ਸੀ ਬਿੱਲੀ।
ਤੁਰੀ ਜਾਵੇ, ਤੁਰੀ ਜਾਵੇ।
ਤੁਰੀ ਜਾਏ, ਤੁਰੀ ਜਾਏ।
ਗਾੜੀਓਂ ਟੱਕਰਿਆ ਕੁੱਕੜ।
ਗਾੜੀਓਂ ਟੱਕਰਿਆ ਕੁੱਕੜ।
ਆਂਹਦਾ, ਮਾਸੀ, ਮਾਸੀ, ਕਿੱਥੇ ਚੱਲੀ ਆ?
ਆਂਹਦਾ, ਮਾਸੀ, ਮਾਸੀ, ਕਿੱਥੇ ਚੱਲੀ ਆ?
ਆਂਹਦੀ ਆ, ਮੈਂ ਤੇ ਗੰਗਾ ਨਹਾਉਣ ਚੱਲੀ ਆ।
ਆਂਹਦੀ ਆ, ਮੈਂ ਗੰਗਾ ਨਹਾਉਣ ਚੱਲੀ ਆ।
ਹੋਰ ਕੁੱਕੜਾ, ਮੈਂ ਕਿੱਥੇ ਜਾਣਾ?
ਹੋਰ ਕੁੱਕੜਾ, ਮੈਂ ਕਿੱਥੇ ਜਾਣਾ ਵਾ?
ਹਾਂ, ਚੱਲ ਤੈਨੂੰ ਵੀ ਗੰਗਾ ਨੁਹਾ ਲਿਆਵਾਂ।
ਹਾਂਜੀ।
ਕੁੱਕੜ ਵੀ ਨਾਲ ਤੁਰ ਪਿਆ।
ਹਾਂਜੀ।
ਤੁਰੇ ਜਾਣ, ਤੁਰੇ ਜਾਣ।
ਹਾਂਜੀ।
ਤੇ ਗਾੜੀ ਟੱਕਰਿਆ ਤਿੱਤਰ। ਤਿੱਤਰ ਆਂਹਦਾ, ਮਾਸੀ, ਮਾਸੀ, ਕਿੱਥੇ ਚੱਲੀ ਆ?
ਹਾਂਜੀ।
ਆਂਹਦੀ, ਵੇ ਤਿੱਤਰਾ, ਤਿੱਤਰਾ, ਕਿੱਥੇ ਜਾਣਾ?
ਹਾਂ।
ਹੁਣ ਤੇ ਗੰਗਾ ਨਹਾਉਣ ਮੈਂ ਚੱਲੀ ਆਂ, ਵੇ ਕੁੱਕੜ ਵੀ ਚੱਲਿਆ।
ਹਾਂ।
ਚੱਲ ਤੈਨੂੰ ਵੀ ਨਵਾ ਲਿਆਵਾਂ।
ਹਾਂ।
ਆਂਹਦਾ, ਚੱਲ ਮਾਸੀ।
ਹਾਂ।
ਭਈ ਚਲਿਆ ਤੇ ਜਾਵਾਂ, ਤੇਰੀਆਂ ਕਰਤੂਤਾਂ ਤੋਂ ਡਰ ਆਉਂਦਾ।
ਹਾਂ।
ਆਂਹਦੀ, ਨਹੀਂ ਵੇ, ਜਿਹੜੇ ਮੈਂ ਪਾਪ ਕੀਤੇ ਆ ਨਾ ਅਗਲੇ, ਉਹ ਤੇ ਲਾਹੁਣ ਚੱਲੀ, ਹੁਣ ਮੈਂ ਗਾਂਹ ਨਹੀਂ ਕਰਨੇ ਪਾਪ।
ਹਾਂ।
ਉਹ ਵੀ ਤੁਰ ਪਿਆ।
ਹਾਂਜੀ।
ਤੁਰਿਆ ਜਾ, ਤੁਰਿਆ ਜਾਣ ਤੇ ਗਾੜੀਓਂ ਟੱਕਰਿਆ ਚੂਹਾ।
ਹਾਂਜੀ।
ਉਹ ਆਂਹਦਾ, ਮਾਸੀ, ਮਾਸੀ, ਕਿੱਥੇ ਚੱਲੀ ਆ?
ਹਾਂਜੀ।
ਆਂਹਦੀ, ਵੇ ਚੂਹਿਆ, ਚੂਹਿਆ, ਕਿੱਥੇ ਜਾਣਾ ਵਾ? ਹੁਣ ਮੈਂ ਗੰਗਾ ਨਹਾਉਣ ਚੱਲੀ ਆਂ।
ਹਾਂਜੀ।
ਕੁੱਕੜ ਵੀ ਚੱਲਿਆ ਵਾ, ਤਿੱਤਰ ਵੀ ਚੱਲਿਆ ਵਾ।
ਹਾਂ।
ਤੇ ਚੱਲ ਤੈਨੂੰ ਵੀ ਨਵਾ ਲਿਆਵਾਂ।
ਹਾਂ।
ਉਹ ਵੀ ਨਾਲ ਤੁਰ ਪਿਆ।
ਹਾਂ।
ਤੁਰੇ ਗਏ, ਤੁਰੇ ਗਏ ਤੇ ਰਾਹ 'ਚ ਨਾ ਇੱਕ ਕਮਰਾ ਆਇਆ ਨਿੱਕਾ ਜਿਹਾ, ਉਹਦੇ 'ਚ ਨਾ ਜੱਟ ਗੁੜ ਕੱਢਦੇ ਹੁੰਦੇ ਸੀ।
ਹਾਂਜੀ।
ਆਂਹਦੀ ਆ, ਵੇ ਬਹਿ ਜਾਓ ਵੇ ਇੱਥੇ, ਕੁੱਕੜਾ, ਕੁੱਕੜਾ, ਸਾਹ ਤੇ ਲੈ ਲਈਏ।
ਹਾਂ। ਹਾਂਜੀ।
ਉਹ ਗਾਂਹ ਜਾ ਕੇ ਅੰਦਰ ਵਾੜ ਲਿਆ ਉਹਨਾਂ ਨੂੰ ਤੇ ਆਪ ਬੂਹੇ 'ਚ ਬਹਿ ਗਈ। ਆਂਹਦੀ ਆ, ਵੇ ਆਹੋ।
ਆਪ ਬੂਹੇ 'ਚ ਬਹਿ ਗਈ।
ਆਂਹਦੀ, ਵੇ ਕੁੱਕੜਾ, ਕੁੱਕੜਾ।
ਹਾਂਜੀ।
ਨਿਆਣੇ ਆਂਹਦੇ ਹੁੰਦੇ ਆ ਨਾ, ਪਾਂ ਪਾਂ ਬਿੱਲੀਆਂ, ਕੁੱਕੜਾਂ ਛਿੱਲੀਆਂ।
ਹਾਂ।
ਅਸੀਂ ਹੁਣ ਕੁੱਕੜਾਂ ਛਿੱਲੀਆਂ ਹੋ ਗਈਆਂ?
ਹਾਂ।
ਆਂਹਦਾ, ਨਹੀਂ ਮਾਸੀ, ਐਵੇਂ ਨਿਆਣਿਆਂ ਦੀਆਂ ਗੱਲਾਂ ਵਾ।
ਹਾਂ।
ਹੈਂ? ਤੇ ਤਿੱਤਰ ਨੂੰ ਆਂਹਦੀ, ਵੇ ਤਿੱਤਰਾ, ਗੱਲਾਂ ਤੇ ਮੈਂ ਕਰਦੀ ਆਂ ਕੁੱਕੜ ਨਾਲ, ਤੇ ਤੂੰ ਕਿਉਂ ਲਾਲ ਲਾਲ ਡੇਲੇ ਕੱਢਦਾ? ਆਂਹਦਾ, ਨਹੀਂ ਮਾਸੀ, ਮੇਰੇ ਰੱਬ ਵੱਲੋਂ ਹੀ ਲਾਲ ਵਾ।
ਹਾਂ।
ਤੇ ਜਿਹੜਾ ਚੂਹਾ ਸੀ ਨਾ, ਉਹ ਗਾੜੀ ਜਾ ਕੇ ਤੇ ਰੁੱਡ ਕੱਢਣ ਡਿਆ ਸੀ।
ਹਾਂਜੀ।
ਤੇ ਚੂਹੇ ਨੂੰ ਆਂਹਦੀ, ਵੇ ਚੂਹਿਆ, ਚੂਹਿਆ, ਗੱਲਾਂ ਤੇ ਮੈਂ ਕਰਨੀ ਆਂ ਤਿੱਤਰ ਨਾਲ, ਤੇ ਤੂੰ ਕਿਉਂ ਮੁੱਛਾਂ ਤਾਂਹ ਠਾਂਹ ਕਰਦਾ?
ਹਾਂ। ਹਾਂ।
ਆਂਹਦਾ, ਮੈਂ ਤੈਨੂੰ ਜਾਣਨਾ ਭਲੀ ਮਾਨਸ ਨੂੰ।
ਹਾਂ।
ਉਹ ਭੱਜ ਕੇ ਬਿੱਲੀ ਉਹਨੂੰ ਪਈ ਗਾਲਣੀ ਨੁੱਕਰੇ ਵੀ ਚੂਹਾ ਫੜ ਲਾ।
ਹਾਂ।
ਚੂਹਾ ਵੜ ਗਿਆ ਰੁੱਡ 'ਚ।
ਹਾਂਜੀ।
ਤੇ ਕੁੱਕੜ ਤੇ ਤਿੱਤਰ ਨੱਠ ਗਏ।
ਹਾਂਜੀ।
ਤੇ ਬਿੱਲੀ ਵੇਂਹਦੀ ਰਹਿ ਗਈ, ਉਹਦੇ ਹੱਥ ਕੁਛ ਵੀ ਨਾ ਆਇਆ।
ਹਾਂਜੀ।
ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ। ਛੱਤਣਾ ਸੀ ਕੋਠਾ ਤੇ ਛੱਤ ਲਈ ਸਵਾਤ।